ਹਾਂ, ਹੁਣ ਸਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ, ਵੱਖ-ਵੱਖ ਵਿਸ਼ਿਆਂ ਤੇ ਵੀਡੀਓ ਬਣਾਉਂਦੇ ਰਹਿੰਦੇ ਹਾਂ। ਅੱਜ ਸਾਡੇ ਕੋਲ ਵਿਸ਼ਾ ਹੈ ਪੰਜਾਬ। ਪੰਜਾਬ ਦੇ ਵੱਖ-ਵੱਖ ਰਾਜਾਂ ਬਾਰੇ, ਵੱਖ-ਵੱਖ ਸ਼ਹਿਰਾਂ ਬਾਰੇ, ਵੱਖ-ਵੱਖ ਤਹਿਸੀਲਾਂ ਬਾਰੇ, ਵੱਖ-ਵੱਖ ਵਿਸ਼ਿਆਂ ਬਾਰੇ ਗੱਲਬਾਤ ਕਰਾਂਗੇ। ਆਓ ਆਪਾਂ ਵੀਰ ਰਵਨੀਤ ਸਿੰਘ ਨਾਲ ਪੰਜਾਬ ਦੇ ਬਾਰੇ ਕੁਝ ਜਾਣਕਾਰੀ ਪ੍ਰਾਪਤ ਕਰੀਏ ਜੀ।
ਹਾਂਜੀ, ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਦੇਸ਼ ਵਿਦੇਸ਼ ਦੀ ਸੰਗਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿੰਨਾ ਜਿਵੇਂ ਤੁਹਾਨੂੰ ਪਤਾ ਹੀ ਆ, ਆਪਾਂ ਵੱਖ-ਵੱਖ ਟੌਪਿਕਾਂ, ਵਿਸ਼ੇ, ਮੁੱਦਿਆਂ ਦੇ ਬਾਰੇ ਬੋਲਦੇ। ਅੱਜ ਆਪਣਾ ਟੌਪਿਕ ਹੈ ਵੀ ਪੰਜਾਬ, ਪੰਜਾਬ ਦੀ ਹਿਸਟਰੀ, ਪੰਜਾਬ ਬਾਰੇ ਇਨਫੋਰਮੇਸ਼ਨ ਦੇਣੀ। ਪੰਜਾਬ ਉੱਨੀ ਸੌ ਸੰਤਾਲੀ 'ਚ ਜਦੋਂ ਵੰਡ ਹੋਈ, ਦੋ ਦੇਸ਼ ਬਣ ਗਏ, ਇੱਕ ਹੋ ਗਿਆ ਪਾਕਿਸਤਾਨ, ਇੱਕ ਹੋ ਗਿਆ ਪੰਜਾਬ। ਪੰਜਾਬ ਲਹਿੰਦਾ ਤੇ ਚੜ੍ਹਦਾ ਪੰਜਾਬ ਪਾਕਿਸਤਾਨ ਨੂੰ ਕਹਿ ਦਿੰਦੇ ਹਾਂ ਆਪਾਂ। ਇਹਦੇ ਵਿੱਚ ਆਪਣਾ ਮਾਝਾ, ਮਾਲਵਾ, ਦੁਆਬਾ ਤਿੰਨ ਹਲਕੇ ਆ ਜਾਂਦੇ ਆ। ਪੰਜਾਬ ਦੀਆਂ ਰਾਜਧਾਨੀ, ਮਤਲਬ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਆ ਅਤੇ ਬਾਕੀ ਜ਼ਿਲ੍ਹੇ ਇਹਦੇ ਤੇਈ ਆ। ਜਿਹੜਾ ਪਹਿਲਾਂ ਬਾਈ ਜ਼ਿਲ੍ਹੇ ਹੁੰਦੇ ਸੀ, ਹੁਣ ਤੇਈਵਾਂ ਜ਼ਿਲ੍ਹਾ ਮਲੇਰਕੋਟਲਾ ਨੂੰ ਪਿੱਛੇ ਜਿਹੇ ਬਣਾਇਆ, ਦੋ ਢਾਈ ਸਾਲ ਹੋ ਗਏ ਆ। ਅਤੇ ਪੰਜਾਬ ਦੀ ਮਾਂ ਖੇਡ ਕਬੱਡੀ ਆ ਅਤੇ ਮਾਂ ਬੋਲੀ ਪੰਜਾਬੀ ਆ। ਮਾਂ ਖੇਡ ਕਬੱਡੀ ਇਹ ਵੀ ਪੁਰਾਣੀ ਕਬੱਡੀ ਆ, ਜਿੱਥੇ ਅੱਜ ਕੱਲ੍ਹ ਲੱਖਾਂ ਤੋਂ ਕਰੋੜਾਂ ਤੱਕ ਹੋ ਗਈ ਕਬੱਡੀ। ਬਾਕੀ ਖੇਡਾਂ ਵੀ ਬੜੀਆਂ ਵਾ, ਰੱਸੇ ਖਿੱਚੀ ਹੋ ਗਈ, ਖੋ ਖੋ ਹੋ ਗਈ, ਦੂਜੀਆਂ ਆਪਣੀਆਂ ਫੁੱਟਬਾਲ ਹੋ ਗਿਆ, ਕ੍ਰਿਕਟ ਹੋ ਗਿਆ, ਆਪਣੇ ਟਰਾਲੀਆਂ ਬੈਗ ਲਾਉਣੀਆਂ ਹੋ ਗਈਆਂ, ਗੁੱਲੀ ਡੰਡਾ, ਬੜੀਆਂ ਖੇਡਾਂ ਸੀ ਜਿਹੜੀਆਂ ਅਲੋਪ ਹੁੰਦੀਆਂ ਜਾ ਰਹੀਆਂ। ਅੱਜ ਕੱਲ੍ਹ ਦੇ ਕ੍ਰਿਕਟ ਆ, ਉਹਦਾ ਆਪਣੀ ਰਾਸ਼ਟਰੀ ਖੇਡ ਆਪਣੀ ਦੂਜੀ ਆਪਣੀ ਹਾਕੀ ਆ। ਅਤੇ ਬਾਕੀ ਸੱਭਿਆਚਾਰ ਆਪਣਾ ਜਿਹੜਾ ਗਿੱਧਾ ਵਾ, ਜਿਹੜਾ ਆਪਾਂ ਅਤੇ ਜਿਹੜਾ ਮਲਵਈਆਂ ਦਾ ਵਾ, ਬੋ- ਬੋਲੀਆਂ ਪਾਉਂਦੇ ਜਦੋਂ ਆਪਣਾ ਵਿਆਹ ਸ਼ਾਦੀਆਂ ਦੇ ਪਾਉਂਦੇ ਆ। ਬਾਕੀ ਵੇਖੋ, ਬਾਕੀ ਰਾਣਾ ਵੀ ਦੱਸੋ।
ਵੀਰ ਜੀ, ਪੁਰਾਣੇ ਪੰਜਾਬ ਦਾ ਜਿਹੜਾ ਜ਼ਿਲ੍ਹਾ ਸੀ ਲਾਹੌਰ ਸੀ। ਹੁਣ ਜਿਹੜਾ ਜ਼ਿਲ੍ਹਾ ਇਹ ਆਪਣੇ ਰਾਜਧਾਨੀ ਲਾਹੌਰ ਸੀ, ਹੁਣ ਰਾਜਧਾਨੀ ਚੰਡੀਗੜ੍ਹ ਆ। ਅਤੇ ਪੰਜਾਬ ਜਿਹੜਾ ਹੈ ਆਪਣੇ ਇੰਡੀਆ 'ਚ ਤੇ ਘੱਟ ਹੈ ਅਤੇ ਪਾਕਿਸਤਾਨ 'ਚ ਬਹੁਤ ਵੱਡਾ ਇਲਾਕਾ ਪੰਜਾਬ ਦਾ। ਉੱਧਰ ਪੰਤਾਲੀ ਜ਼ਿਲ੍ਹੇ ਆ, ਇੱਧਰ ਚੌਵੀ ਜ਼ਿਲ੍ਹੇ ਆ। ਸੋ ਜਿਹੜੇ ਜ਼ਿਲ੍ਹੇ ਉਹ ਵੀ ਛੋਟੇ ਰਹਿ ਗਏ ਆ, ਕਿਉਂਕਿ ਵੰਡ ਤੋਂ ਬਾਅਦ ਪੰਜਾਬ ਬਹੁਤ ਛੋਟਾ ਕਰਤਾ ਸੀ। ਉਹ ਪਹਿਲਾਂ ਪੰਜਾਬ ਜਿਹੜਾ ਸੀ ਇਹ ਮਹਾਂ ਪੰਜਾਬ ਸੀ, ਹੁਣ ਜਿਹੜਾ ਪੰਜਾਬ ਆਪਣੇ ਕੋਲ ਇਹ ਬਹੁਤ ਛੋਟਾ ਏਰੀਆ ਹੈ। ਅਤੇ ਪੰਜਾਬ ਦੇ ਮੁੱਖ ਖੇਤੀ ਕਣਕ ਝੋਨਾ ਹੈ, ਭੰਗੜਾ, ਗਿੱਧਾ, ਬੋਲੀਆਂ, ਇਹ ਪੰਜਾਬੀ ਸੱਭਿਆਚਾਰ ਆ। ਪੰਜਾਬੀ ਭਾਸ਼ਾ ਜਿਹੜੀ ਇਹ ਵੱਖ-ਵੱਖ ਖੇਤਰਾਂ 'ਚ ਵੱਖ-ਵੱਖ ਤਰ੍ਹਾਂ ਦੀ ਬੋਲੀ ਜਾਂਦੀ। ਮਾਝਾ, ਮਾਲਵਾ, ਦੁਆਬਾ, ਪੁਆਧੀ ਭਾਸ਼ਾ ਵੱਖ-ਵੱਖ ਇਹਦੇ ਮਤਲਬ ਰੂਪ ਆ। ਟੋਟਲੀ ਜਿਹੜਾ ਮਾਲਵਾ ਇਲਾਕਾ ਇਹ ਵੱਡਾ ਹੈ, ਮਾਝਾ ਇਲਾਕਾ ਜਿਹੜਾ ਇਹ ਛੋਟਾ ਹੈ, ਕਿਉਂਕਿ ਮਾਝਾ ਇਲਾਕਾ ਅੱਧਾ ਪਾਕਿਸਤਾਨ 'ਚ ਰਹਿ ਗਿਆ ਹੈ। ਦੁਆਬ ਏਰੀਆ ਬਹੁਤ ਵੱਡਾ ਪੰਜਾਬ ਦਾ, ਦਰਿਆਵਾਂ ਦੀ ਧਰਤੀ ਆ, ਉੱਥੇ ਪੰਜ ਦਰਿਆ ਪੰਜਾਬ ਦੇ। ਪੁਰਾਣਾ ਨਾਂ ਪੰਜਾਬ ਦਾ ਸਪਤ ਸਿੰਧੂ ਹੁੰਦਾ ਸੀ, ਹੁਣ ਇਹ ਨਾਂ ਪੰਜਾਬ ਅੰਗਰੇਜ਼ਾਂ ਨੇ ਦਿੱਤਾ ਹੈ। ਪਹਿਲਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ 'ਚ ਰਾਜ ਭਾਸ਼ਾ ਫਾਰਸੀ ਸੀ, ਹੁਣ ਪੰਜਾਬੀ ਆ। ਪਰ ਅਜੋਕੇ ਦੌਰ ਵਿੱਚ ਲੋਕ ਭਾਸ਼ਾ ਅਤੇ ਬੋਲੀ ਤੋਂ ਕਾਫੀ ਦੂਰ ਹੁੰਦੇ ਜਾ ਰਹੇ ਆ। ਉਹਦਾ ਮੁੱਖ ਕਾਰਨ ਕਿ ਖੇ ਇਹ ਦੂਜੀਆਂ ਵਿਦੇਸ਼ੀ ਭਾਸ਼ਾ ਨੂੰ ਅਪਣਾ ਰਹੇ ਆ। ਅਤੇ ਵੀਰ ਰਵਨੀਤ ਸਿੰਘ ਵੀ ਕੁਝ ਦੱਸਣਾ ਚਾਹੁੰਦਾ ਹੈ।
ਜਿੱਦਾਂ ਵੀਰ ਜੀ ਆਪਣੇ ਪੰਜਾਬ 'ਚ ਸਿੱਖ ਧਰਮ ਆ, ਆਪਣਾ ਸਿੱਖ ਧਰਮ ਪੰਜਾਬ ਆਪਾਂ ਮਹਾਰਾਜਾ ਰਣਜੀਤ ਸਿੰਘ ਨੇ ਚਾਲੀ ਸਾਲ ਰਾਜ ਕੀਤਾ। ਵੇਖੋ ਕਿੱਡਾ ਵੱਡਾ ਤਗੜਾ ਰਾਜ, ਜਿਹਦੀਆਂ ਅੱਜ ਤੱਕ ਬੋਲੀਆਂ ਪੈਂਦੀਆਂ, ਅੱਜ ਤੱਕ ਨਾਮ ਮਹਾਰਾਜਾ ਰਣਜੀਤ ਸਿੰਘ ਨੇ। ਮੈਂ ਉਹਦੀਆਂ ਦੋ ਤਿੰਨ ਤੁਹਾਨੂੰ ਗੱਲਾਂ ਦੱਸਦਾ। ਜਦੋਂ ਮਹਾਰਾਜਾ ਰਣਜੀਤ ਸਿੰਘ ਇੱਕ ਵੀ ਬਲਾਤਕਾਰ, ਇੱਕ ਵੀ ਚੋਰੀ, ਇੱਕ ਵੀ ਡਕੈਤੀ, ਇਹ ਕੁਝ ਨਹੀਂ ਹੁੰਦਾ ਸੀ। ਉਹਨੇ ਇੱਕ ਕਾਲੇ ਕੁੱਤੇ ਦੇ ਪਟਾ ਪਾ ਤਾ, ਮਤਲਬ ਸੋਨੇ ਦਾ ਉਹਨੇ ਕੈਂਠਾ ਪਾ ਤਾ ਸੀ।
ਕਾਲੇ ਕੁੱਤੇ ਦੇ, ਤੇ ਉਹਨੇ ਸੱਤ ਦਿਨ ਬਾਜ਼ਾਰ 'ਚ ਘੁੰਮਦਾ ਰਿਹਾ ਸੀ। ਤੇ ਇਹੋ ਜਿਹੀ ਕੋਈ ਪ੍ਰੋਬਲਮ ਹੋਈ ਨਹੀਂ ਵੀ ਸੱਤਾਂ ਦਿਨਾਂ ਬਾਅਦ ਕੁੱਤਾ ਵੀ ਲੱਭ ਗਿਆ ਤੇ ਸੋਨੇ ਦਾ ਕੈਂਠਾ ਵੀ ਲੱਭ ਗਿਆ। ਮਹਾਰਾਜਾ ਰਣਜੀਤ ਸਿੰਘ ਦਾ ਇੱਦਾਂ ਵਧੀਆ ਰਾਜ ਸੀ। ਉਹਦੇ ਰਾਜ 'ਚ ਦੋ ਤਿੰਨ ਜਰਨੈਲ ਹੋਏ, ਆਪਾਂ ਉਹਨਾਂ ਦੀ ਗੱਲ ਕਰ ਲੈਂਦੇ ਹਾਂ। ਹਰੀ ਸਿੰਘ ਨਲੂਆ, ਨਲੂਆ ਸ਼ਬਦ ਤਾਂ ਪਿਆ ਵੀ ਉਹਨੇ ਜਦੋਂ ਮਹਾਰਾਜਾ ਰਣਜੀਤ ਸਿੰਘ ਸ਼ਿਕਾਰ ਕਰਨ ਗਿਆ ਸੀ ਜੰਗਲ 'ਚ ਤੇ ਉਹਦੇ ਅਟੈਕ ਕਰਤਾ ਸੀ ਮਤਲਬ ਸ਼ੇਰ ਨੇ, ਤੇ ਗਨਮੈਨ ਉਹਦਾ ਹਰੀ ਸਿੰਘ ਨਲੂਆ, ਉਹਨੇ ਜਬਾੜੇ ਤੋਂ ਪਾੜਤਾ ਸੀ। ਤਾਂ ਨਲ ਸ਼ਬਦ ਜਿਹੜਾ ਨਾ ਨਲ, ਉਦੋਂ ਨਲ ਰਾਜਾ ਹੁੰਦਾ ਸੀ। ਨਲ ਰਾਜਾ ਨੇ ਜਿੰਨੇ ਵੀ ਸ਼ਿਕਾਰ ਕੀਤੇ ਹੱਥ ਦੇ ਸ਼ੇਰਾਂ ਦੇ, ਸ਼ੇਰ ਦੇ ਹੱਥ ਨਾਲ ਸ਼ਿਕਾਰ, ਉੱਥੋਂ ਉਹਦਾ ਨਲੂਆ ਨਲੂਆ ਪੈ ਗਿਆ, ਹਰੀ ਸਿੰਘ ਨਲੂਆ। ਸ਼ਾਮ ਸਿੰਘ ਅਟਾਰੀ ਸਭਰਾਵਾਂ ਦੇ ਯੁੱਧ ਵਿੱਚ ਸ਼ਹੀਦੀ ਪ੍ਰਾਪਤ। ਇਹੋ ਵੱਡੇ ਵੱਡੇ ਆਪਣੇ ਇਤਿਹਾਸ ਆ, ਹਰੀ ਸਿੰਘ ਨਲੂਆ ਹੋ ਗਿਆ, ਸ਼ਾਮ ਸਿੰਘ ਅਟਾਰੀ ਹੋ ਗਿਆ, ਮਹਾਰਾਣੀ ਜਿੰਦ ਕੌਰ। ਪਤਾ ਕੀ ਜੇ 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 ਸਿੱਖ ਰਾਜ ਦਾ ਇਤਿਹਾਸ ਦਾ ਅੰਤ ਹੋਇਆ, ਜਿਹੜੀਆਂ ਜਿਹੜੀਆਂ ਉਹਦੀਆਂ ਸੱਜੀਆਂ ਖੱਬੀਆਂ ਬਾਹਾਂ ਸੀ ਮਹਾਰਾਜਾ ਰਣਜੀਤ ਸਿੰਘ, ਗੁਲਾਬ, ਧਿਆਨ ਚੰਦ ਡੋਗਰਾ ਆ ਗਿਆ, ਲਾਲ ਚੰਦ, ਇਹਨਾਂ ਹੀ ਇਹਨਾਂ ਦੇ ਜਿਹੜੇ ਉਹਦੇ ਬੇਟੇ ਸੀ ਮਹਾਰਾਜਾ ਰਣਜੀਤ ਸਿੰਘ ਦੇ, ਉਹਨਾਂ ਨੂੰ ਮਰਵਾਤਾ। ਸਾਰੀ ਪ੍ਰੋਬਲਮ ਮਹਾਰਾਣੀ ਜਿੰਦ ਕੌਰ ਇੰਗਲੈਂਡ ਚਲ ਗਿਆ, ਇੱਕ ਬੇਟਾ ਮਹਾਰਾਜਾ ਰਣਜੀਤ ਸਿੰਘ ਦਾ ਇੰਗਲੈਂਡ ਚਲ ਗਿਆ। ਤੁਹਾਨੂੰ ਪਤਾ ਹੀ ਇਹ ਲੰਮੀ ਕਹਾਣੀ, ਟੌਪਿਕ ਆਪਣਾ ਹਿਸਾਬ ਦਾ ਲਿਮਟ ਹੁੰਦੀ ਆ। ਬਾਕੀ ਵੇਖੋ ਮਾਲਵੇ 'ਚ ਇਹ ਆ ਵੀ ਜ਼ਮੀਨਾਂ ਖੁੱਲ੍ਹੀਆਂ ਵਾ ਉੱਧਰ, ਪੰਜ ਸੌ ਪੰਜ ਸੌ, ਹਜ਼ਾਰ ਹਜ਼ਾਰ, ਦੋ ਦੋ ਹਜ਼ਾਰ ਕਿੱਲਾ ਪੈਲਾ ਉੱਧਰ, ਜ਼ਮੀਨਾਂ ਖੁੱਲ੍ਹੀਆਂ, ਬੰਦੇ ਕੰਮ ਵਾਲੇ ਉੱਧਰ ਨਰਮਾ ਹੁੰਦਾ। ਆਪਣੇ ਮਾਝੇ 'ਚ ਵੱਧ ਤੋਂ ਵੱਧ ਪੰਜ ਸੱਤ ਜਾਂ ਦਸ ਬਾਰਾਂ ਕਿੱਲੇ ਪੈਲੀ ਆ। ਇਹ ਆ ਵੀ ਮਾਝਾ ਮਿਹਨਤੀ ਆ। ਮਾਝੇ ਦੇ ਜਰਨੈਲ ਬਾਬਾ ਦੀਪ ਸਿੰਘ ਹੋ ਗਿਆ, ਬਾਬਾ ਨੋਹ ਸਿੰਘ ਹੋ ਗਿਆ, ਵੱਡੇ।